ਬਿਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪਿਆਵਣ ਹਾਰ, ਕਰਮ ਪਿਆਵਣ। ਨਾਨਕ ਸੱਚ ਸਲਾਈ, ਤਨ ਸਵਾਰਨ ਹਾਰ, ਤਨ ਸਵਾਰਨ ਹਾਰ। ਇਕਾ ਬਾਣੀ ਇਕ ਗੁਰ, ਇਕਾ ਬਾਣੀ ਇਕ ਗੁਰ, ਇਕੋ ਸ਼ਬਦ ਵਿਚਾਰ, ਇਕੋ ਸ਼ਬਦ। ਜੋ ਮਨ ਦੇ ਅੰਧੇ ਹੁੰਦੇ ਹਨ, ਉਹ ਕੂੜੀ ਐਡਵਾਈਸ ਮੰਨਦੇ ਨੇ, ਕੂੜਾ ਸੌਦਾ ਕਰਕੇ ਅਨਫੋਰਚੂਨੇਟ ਬਣ ਜਾਂਦੇ ਨੇ। ਗੁਰੂ ਪਾਤਸ਼ਾਹ ਕਹਿੰਦੇ ਨੇ, ਨਾਨਕ ਸ਼ਬਦ ਪਛਾਣੀਏ ਨਾਮ ਵਸੈ ਮਨ ਆਏ। ਐ ਮੇਰੇ ਮਨ, ਅੰਦਰ ਦੇ ਸੱਚ ਦੇ ਸ਼ਬਦ ਨੂੰ ਪਛਾਣ, ਨਿਜ ਘਰ ਦੀ ਵੌਇਸ, ਆਵਾਜ਼ ਨੂੰ ਸਮਝ, ਤਾਂ ਸੱਚਾ ਧਨ ਪ੍ਰਾਪਤ ਹੁੰਦਾ ਹੈ। ਔਰ ਦੁਨੀਆ ਸਾਰੀ ਸਮਝਦੀ ਹੈ, ਜਿਹਦੇ ਕੋਲ ਧਨ ਹੋਏ ਦੁਨੀਆ ਉਸ ਨੂੰ ਫੋਰਚੂਨੇਟ ਔਰ ਲੱਕੀ ਕਹਿੰਦੀ ਹੈ। ਗੁਰਮਤਿ ਅਨੁਸਾਰ ਸੱਚਾ ਧਨ ਕੀ ਹੈ? ਜਦੋਂ ਮੈਂ ਨਿਮਰਤਾ ਨਾਲ ਬੋਲਦਾ, ਜਦੋਂ ਮੈਂ ਮਿੱਠਾ ਬੋਲਦਾ ਹਾਂ, ਜਦੋਂ ਮੈਂ ਉਹਨਾਂ ਨੂੰ ਕ੍ਰੋਧ ਨਹੀਂ ਕਰਦਾ, ਜਦੋਂ ਮੈਂ ਉਹਨਾਂ ਦੀ ਨਿੰਦਾ ਨਹੀਂ ਕਰਦਾ, ਜਦੋਂ ਉਹਨਾਂ ਨਾਲ ਮੈਂ ਮਿਸਬਿਹੇਵ ਨਹੀਂ ਕਰਦਾ, ਜਦੋਂ ਮੈਂ ਉਹਨਾਂ ਦੀ ਵਧੀਕੀ ਨੂੰ ਸਹਾਰਦਾ, ਜਦੋਂ ਮੈਂ ਸਬਰ ਵਿੱਚ ਰਹਿੰਦਾ, ਜਦੋਂ ਮੈਂ ਸੰਤੋਖ ਵਿੱਚ ਰਹਿੰਦਾ, ਇਹ ਜਿਤਨਾ ਮੈਂ ਖਰਚਦਾ ਨਾ, ਇਹ ਵੱਧਦਾ ਹੈ। ਹਮ ਭਾਗਟ, ਲੱਕੀ, ਲੱਕੀਐਸਟ। ਸਾਧ ਸੰਗਤ ਜੀ, ਬੜੀ ਦੁਨੀਆ ਕਹਿੰਦੀ ਹੈ ਅੱਜ ਕੱਲ੍ਹ ਨਾ ਪੈਸੇ ਦੀ ਭੁੱਖ ਹੈ, ਪੈਸਾ ਪ੍ਰਧਾਨ ਆ, ਪੈਸਾ ਮਾਈ ਬਾਪ ਹੈ, ਹਰ ਕੋਈ ਅਮੀਰ ਬਣਨਾ ਚਾਹੁੰਦਾ ਹੈ। ਜਿਸ ਨੂੰ ਇਹ ਗੱਲ ਸਮਝ ਆ ਗਈ ਨਾ, ਜਿਹੜੀ ਗੱਲ ਮੈਂ ਸਾਂਝ ਕਰ ਰਿਹਾ ਕਿ ਮੈਂ ਉਹ ਵਾਲਾ ਪੈਸਾ ਦੀ ਗੱਲ ਨਹੀਂ ਕਰ ਰਿਹਾ, ਮੈਂ ਸੁਭਾਗਾ ਬਣਨਾ ਚਾਹੁੰਦਾ ਹਾਂ, ਚੰਗੇ ਗੁਣਾਂ ਦਾ ਸੁਭਾਗਾ ਬਣਨਾ ਚਾਹੁੰਦਾ ਹਾਂ, ਉਹਨੂੰ ਕਹਿੰਦੇ ਨੇ ਨਾਨਕ ਸ਼ਬਦ ਪਛਾਣੀਐ ਨਾਮ ਵਸੈ ਮਨ ਆਏ। ਉਹਨੂੰ ਅੰਦਰ ਸੱਚ ਦੀ ਸੋਝੀ ਹੋ ਜਾਂਦੀ ਹੈ ਔਰ ਸੱਚ ਦੀ ਸੋਝੀ ਦੇ ਵਿਚਕਾਰ ਉਹਨੂੰ ਪੰਜ ਪ੍ਰਵਾਨ, ਪੰਜ ਪ੍ਰਧਾਨ, ਪੰਚੇ ਪਾਵੈ ਦਰਗਾਹ ਮਾਨ, ਜਿਹੜੇ ਚੰਗੇ ਚੰਗੇ ਗੁਣਾਂ ਦੀ ਕੀਮਤ ਦਰਗਾਹ ਵਿੱਚ ਪੈਂਦੀ ਹੈ, ਉਹ ਉਸ ਨੂੰ ਪ੍ਰਾਪਤ ਹੋ ਜਾਂਦੇ ਨੇ।
ਕਿਉਂ? ਕਿਉਂਕਿ ਉਸਨੇ ਪੌੜੀ ਦੀ ਆਖਰੀ ਪੰਕਤੀ ਹਰ ਨਾਮ ਅਰਾਧ ਕੂੜ ਪਾਪ ਲੈ ਜਾਵੀ। ਉਹਦੇ ਸਾਰੇ ਜਿਤਨੇ ਰਸਤੇ ਸੀ ਨਾ, ਜਿੱਥੋਂ ਚੰਗੇ ਚੰਗੇ ਗੁਣ ਆ ਸਕਦੇ ਸੀ, ਉਹ ਸਾਰੇ ਰਸਤੇ ਕਲੀਅਰ ਹੋ ਗਏ। ਹੁਣ ਚੰਗੇ ਗੁਣਾਂ ਦਾ ਖਜ਼ਾਨਾ, ਇਨਟੇਕ, ਫਲੱਡ ਆਂਦਾ ਹੈ ਚੰਗੇ ਗੁਣਾਂ ਦਾ। ਕਿਉਂਕਿ ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਜੋ ਗੁਣ ਲੈਣਾ ਚਾਹੁੰਦਾ ਹੈ ਉਹਨੂੰ ਗੁਣ ਦਿੰਦੇ ਨੇ, ਜਿਹਦੇ ਕੋਲ ਗੁਣ ਨੇ ਉਹਨੂੰ ਹੋਰ ਗੁਣ ਦਿੰਦੇ ਨੇ। ਜਿਹੜਾ ਹੰਕਾਰਿਆ ਜਾਂਦਾ ਉਹਦੇ ਗੁਣ ਸਟਾਪ ਹੋ ਜਾਂਦੇ ਨੇ, ਹਰਡਲਸ ਲੱਗ ਜਾਂਦੀਆਂ ਨੇ। That means we are not supposed to be stagnant ਕਿ ਹਾਂ ਹਾਂ, ਮੈਨੂੰ ਸਭ ਪਤਾ ਲੱਗ ਗਿਆ, ਹੁਣ ਮੈਨੂੰ ਹੋਰ ਕੁਝ ਸੁਣਨਾ ਹੈ ਹੀ ਨਹੀਂ ਹੈ। We are supposed to be full of Namrata always ਕਿ ਮੈਨੂੰ ਹੋਰ ਸਿੱਖਣਾ, ਹੋਰ ਗੁਣ ਲੈਣੇ ਨੇ। ਜਿਹੜੇ ਲੋਕੀ ਗੁਣ ਨਹੀਂ ਲੈਂਦੇ ਨੇ, ਸਟੈਗਨੈਂਟ ਹੋ ਜਾਂਦੇ, ਉਹਨਾਂ ਨੂੰ ਅੱਖ ਆਪਣੇ ਬਦਲੇ ਦੂਜਿਆਂ ਤੇ ਖੁੱਲਣੀ ਸ਼ੁਰੂ ਹੋ ਜਾਂਦੀ ਹੈ, ਕਿਉਂਕਿ ਉਹਨਾਂ ਨੂੰ ਭੁਲੇਖਾ ਪੈ ਚੁੱਕਾ ਹੁੰਦਾ, ਮੈਨੂੰ ਤੇ ਸਭ ਕੁਝ ਪਤਾ ਹੀ ਹੈ। ਜਦੋਂ ਭੁਲੇਖੇ ਪੈ ਜਾਂਦੇ ਨੇ ਨਾ ਸਾਧ ਸੰਗਤ ਜੀ, ਫਿਰ ਸਟੈਗਨੈਂਟ ਹੋ ਜਾਂਦੇ ਆ, ਅੰਦਰ ਦੀ ਆਵਾਜ਼ ਸੁਣਾਈ ਨਹੀਂ ਦਿੰਦੀ। ਭਾਂਬੀਰੀ ਕੇ ਪਾਤ ਪਾਰਦੋ ਵਾਲੀ ਪਤਲੀ ਜੀ ਝਿੱਲੀ ਰਸਤੇ ਵਿੱਚ ਰੁਕਾਵਟ ਬਣ ਜਾਂਦੀ ਹੈ। ਮਹਿਲਾ ਤੀਜਾ, ਇਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਇਹ ਇਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ, ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਜਿਸ ਦਾ ਪ੍ਰਕਾਸ਼ ਉਤਸਵ ਮਨਾ ਰਿਹਾ, ਇਹ ਮੈਨੂੰ ਆਪਣੇ ਅੰਦਰ ਦੀ ਇੱਕਾ ਬਾਣੀ ਇੱਕ ਗੁਰ ਇੱਕ ਸ਼ਬਦ ਵਿਚਾਰ ਸਮਝਣ ਦੀ ਜਾਚ ਸਿਖਾ ਦਿੰਦੀ ਹੈ। ਇਹ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਕਰਾਮਾਤ। ਸਾਧ ਸੰਗਤ ਜੀ, ਕਰਾਮਾਤ ਗੁਰਮਤਿ ਅਨੁਸਾਰ ਉਸ ਨੂੰ ਕਹਿੰਦੇ ਨੇ ਕਿ ਮਨੁੱਖ ਦਾ ਸੋਚਣੀ ਦਾ ਢੰਗ ਬਦਲ ਜਾਏ, ਮਨੁੱਖ ਦਾ ਔਗਣੀ ਸੋਚਣੀ ਦਾ, ਔਗੁਣ ਦੇ ਮਾਰਗਾਂ ਤੇ ਟੁਰਨ ਵਾਲਾ ਮੰਦੇ ਸੁਭਾਅ ਵਾਲਾ ਢੰਗ ਬਦਲ ਜਾਏ, ਉਹਨੂੰ ਪੈਰਾਡਿਮ ਸ਼ਿਫਟ ਕਹਿੰਦੇ ਨੇ। ਇਹਨੂੰ ਗੁਰਮਤਿ ਦੀ ਕਰਾਮਾਤ ਕਹਿੰਦੇ ਨੇ। ਔਰ ਬਾਣੀ ਅੰਦਰ ਇਹ ਤਾਕਤ ਹੈ ਕਿ ਮਨੁੱਖ ਮੰਦੇ ਸੁਭਾਅ ਵਾਲੇ ਨੂੰ ਇਨਸਪਾਇਰ ਕਰਕੇ ਚੰਗੇ ਸੁਭਾਅ ਵਾਲਾ ਬਣਾ ਸਕਦੀ ਹੈ, ਬਸ਼ਰਤੇ ਕਿ ਉਹ ਚਾਹੁੰਦਾ ਹੋਵੇ। ਨਿਜ ਘਰ 'ਚ ਇੱਕ ਰੱਬ ਜੀ ਦੀ ਬਾਣੀ ਗੁਰਮੁਖ ਦਾ ਫੁਰਮਾਨ ਸੁਣ, ਉਸੀ ਦੀ ਇੱਕੋ ਵਿਚਾਰ ਕਰ ਤਾਂ ਫੋਰਚੂਨੇਟ ਬਣ ਜਾਈਦਾ, ਵਡਭਾਗੀ ਬਣ ਜਾਈਦਾ ਹੈ। ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਸਾਧ ਸੰਗਤ ਜੀ, ਪਰਸੋਂ ਚੌਥ ਮੈਨੂੰ ਕਿਸੇ ਨੇ, ਮੈਂ ਬੈਂਗਲੌਰ ਸੀ, ਮੈਨੂੰ ਕਿਸੇ ਨੇ ਕਿਹਾ, ਵੀਰ ਜੀ ਧਿਆਨ ਲਗਾਨਾ ਕਿਆ ਹੋਤਾ ਹੈ? ਮੈਂ ਉਹਨੂੰ ਪੁੱਛਿਆ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕਹਿੰਦਾ ਮੈਂ ਰਾਤੀ 12 ਵਜੇ ਧਿਆਨ ਲਗਾਇਆ ਔਰ 4 ਵਜੇ ਤੱਕ ਮੈਨੂੰ ਪਤਾ ਹੀ ਨਹੀਂ ਲੱਗਾ ਮੈਂ ਕਿੱਥੇ ਹਾਂ। ਮੈਂ ਕਿਹਾ ਤੁਸੀਂ ਸਿੰਪਲੀ ਸੋ ਗਏ ਹੋਵੋਗੇ।
ਸਾਧ ਸੰਗਤ ਜੀ, ਕਿਸੇ ਅਲਬੇਨੇਪਨ ਨੂੰ, ਕਿਸੇ ਬੇਹੋਸ਼ੀ ਨੂੰ ਧਿਆਨ ਲਗਾਉਣਾ ਨਹੀਂ ਕਹਿੰਦੇ। ਗੁਰਮਤਿ ਅਨੁਸਾਰ ਧਿਆਨ ਲਗਾਉਣਾ ਕੀ ਹੈ? ਫਰੀਦਾ ਜੇ ਤੂੰ ਅਕਲ ਲਤੀਫ ਕਲ ਲਿਖ ਨਾ ਲੇਖ, ਆਪਨੜੇ ਗਿਰਬਾਨ ਮੈਂ ਸਿਰ ਨੀਵਾਂ ਕਰ ਵੇਖ। ਆਪਣੀ ਪੜਚੋਲ ਕਰਨਾ, ਉੱਠਦਿਆਂ ਬੈਠਦਿਆਂ ਸੌਂਦਿਆਂ ਜਾਗਦਿਆਂ is called ਗੁਰਮਤਿ ਦਾ ਧਿਆਨ ਲਗਾਉਣਾ। ਨਾ ਅੱਖਾਂ ਬੰਦ ਕਰਨੀਆਂ ਪਈਆਂ, ਨਾ ਚੌਂਕੜਾ ਮਾਰਨਾ ਪਿਆ, ਨਾ ਮੈਡੀਟੇਸ਼ਨ ਕਰਨੀ ਪਈ, ਨਾ ਕੋਈ ਮਾਲਾ ਫੇਰਨੀ ਪਈ, ਨਾ ਜੰਗਲ ਹੀ ਜਾਣਾ ਪਿਆ, ਨਾ ਕੰਮ ਕਾਜ ਛੱਡਣਾ ਪਿਆ। ਉਠਤ ਬੈਠਤ ਸੁ ਧਿਆਈਐ, ਮਾਰਗ ਚਲਤ ਹਰਿ ਹਰਿ ਗਾਈਏ। ਗੁਰਮਤਿ ਦੇ ਕਨਸੈਪਟਸ ਮੈਂ ਬੇਸਿਕਸ ਡਿਸਕਸ ਕਰ ਰਿਹਾ ਔਰ ਥੋੜ੍ਹੇ ਛੇਤੀ ਡਿਸਕਸ ਕਰ ਰਿਹਾ ਕਿਉਂਕਿ ਟੌਪਿਕ ਵੱਡਾ ਔਰ ਸਾਡੇ ਕੋਲ ਮਸਾਂ 25 ਮਿੰਟ ਹੋਰ ਨੇ। ਗੁਰਮਤਿ ਧਿਆਨ ਲਗਾਉਣ ਦਾ ਮਤਲਬ ਅੱਖਾਂ ਨੂਟ ਕੇ ਕਿਸੇ ਬਿੰਦੂ 'ਤੇ ਧਿਆਨ ਰੱਖਣ ਨੂੰ ਧਿਆਨ ਲਗਾਉਣਾ ਨਹੀਂ ਕਹਿੰਦੀ। ਗੁਰਮਤਿ ਦਾ ਧਿਆਨ ਲਗਾਉਣਾ ਹੈ ਸਿੰਪਲ ਆਪਣੀ ਪੜਚੋਲ ਕਰਨੀ। ਸਾਡਾ ਧਿਆਨ ਰਹਿੰਦਾ ਹੀ ਦੂਜਿਆਂ 'ਤੇ ਹੈ। ਆਪਣੀ ਪੜਚੋਲ ਕਰਨ ਦਾ ਧਿਆਨ is called meditation. ਇਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ। ਅੰਦਰ ਦੀ ਗੱਲ ਸੁਣਿਆ ਕਰ, ਸੁਣ ਕੇ ਉਸ ਤੇ ਆਪਣੇ ਨਾਲ ਲਗਾ ਕੇ ਵਿਚਾਰ ਕਰਿਆ ਕਰ। According to this where I am wrong, ਇਸ ਸੁਨੇ ਅਨੁਸਾਰ ਮੈਂ ਕਿੱਥੇ ਗਲਤ ਹਾਂ, ਇਸ ਨੂੰ ਵਿਚਾਰ ਕਰਨਾ ਕਹਿੰਦੇ ਨੇ। ਔਰ ਵਿਚਾਰ ਸਿਰਫ ਇੱਥੇ ਤੱਕ ਹੀ ਨਹੀਂ ਹੁੰਦੀ। ਵਿਚਾਰ ਦਾ ਮਤਲਬ ਹੁੰਦਾ ਹੈ ਆਪਣਾ ਅਵਗੁਣ ਸਮਝਣਾ ਔਰ ਅਵਗੁਣ ਨੂੰ ਫਿਕਸ ਅਪ ਕਰਕੇ ਚੰਗਾ ਸੁਭਾਅ ਦ੍ਰਿੜ ਕਰਨਾ। ਇੱਥੇ ਵਿਚਾਰ ਕੰਪਲੀਟ ਹੁੰਦੀ ਹੈ। ਅੰਦਰ ਦੀ ਗੱਲ ਕਿਉਂ ਕਰਨੀ ਹੈ? ਅੰਦਰ ਦੀ ਇੱਕਾ ਬਾਣੀ ਇੱਕ ਗੁਰ ਇੱਕ ਸ਼ਬਦ ਵਿਚਾਰ ਕਿਉਂ ਕਰਨੀ ਹੈ? ਮੈਂ ਵਡਭਾਗੀ ਬਣਨਾ ਚਾਹੁੰਦਾ। ਮੈਂ ਵਡਭਾਗੀ ਕਿਉਂ ਨਹੀਂ ਆ? ਕਿਉਂਕਿ ਮੈਂ ਮੰਦਭਾਗੀ ਹਾਂ, ਅਨਫੋਰਚੂਨੇਟ ਹਾਂ ਕਿ ਮੇਰੇ ਕੋਲ ਅਵਗੁਣਾਂ ਦਾ ਖਜ਼ਾਨਾ ਹੈ, ਚੰਗੇ ਗੁਣਾਂ ਦਾ ਖਜ਼ਾਨਾ ਨਹੀਂ ਹੈ। ਮੈਂ ਅਨਫੋਰਚੂਨੇਟ ਹਾਂ, ਮੈਨੂੰ ਕਿਲਵਿਖ ਮੀਨਸ ਮੰਦੇ ਆਦਤਾਂ ਪਈਆਂ ਹੋਈਆਂ ਨੇ। ਮੈਂ ਨਾਲ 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 ਰੀਇਨਫੋਰਸ ਕਰੀ ਜਾ ਰਿਹਾ ਪਿਛਲੀ ਗੱਲ ਨੂੰ ਰੀਕੈਪ ਕਰ ਕਰਕੇ। ਅੰਦਰ ਨਾ ਸੱਚ ਦਾ ਸੌਦਾ ਹੈ, ਸੱਚਾ ਸੌਦਾ ਸੱਚ ਹੱਟ ਸੱਚ ਰਤਨੀ ਭਰੇ ਭੰਡਾਰ। ਅੰਦਰ ਸੱਚ ਦੀ ਹੱਟੀ ਲੱਗੀ ਹੋਈ ਹੈ। ਸੱਚ ਦਾ ਬਾਜ਼ਾਰ ਸਾਧ ਸੰਗਤ ਜੀ ਅੰਦਰ ਹੈ, ਝੂਠ ਦਾ ਬਾਜ਼ਾਰ ਬਾਹਰ ਹੋ ਸਕਦਾ ਹੈ। ਤੁਸੀਂ ਬਾਹਰੋਂ ਜੋ ਕੁਝ ਮਰਜ਼ੀ ਲੈ ਲਓ। ਅੱਜ ਤੁਸੀਂ ਬਾਹਰ ਦੁਨੀਆ ਵਿੱਚ ਜਾ ਕੇ ਨਵਾਂ ਅੱਜ ਫੈਸ਼ਨ ਦਾ ਕੱਪੜਾ ਆਇਆ, ਕੱਲ੍ਹ ਪੁਰਾਣਾ ਹੋ ਜਾਏਗਾ। ਅੱਜ ਸੋਨਾ ਨਵਾਂ ਜੁਐਲਰੀ ਆਈ ਹੈ, ਪੁਰਾਣੀ ਹੋ ਜਾਏਗੀ। ਕਾਰ ਆਈ ਹੈ, ਪੁਰਾਣੀ ਹੋ ਜਾਏਗੀ। ਫੋਨ ਆਇਆ, ਪੁਰਾਣਾ ਹੋ ਜਾਏਗਾ। ਇਹ ਸਭ ਕੁਝ ਪੁਰਾਣੇ ਹੋ ਜਾਣਗੇ, ਪਰ ਸੱਚ ਪੁਰਾਣਾ ਨਾ ਥੀਐ। ਉਹ ਸੱਚ ਦਾ ਬਾਜ਼ਾਰ ਅੰਦਰ ਲਗਵਾਇਆ। ਦੁਨੀਆ ਵਿੱਚ ਕੋਈ ਸਟੋਰ ਨਹੀਂ ਹੈ ਜਿੱਥੇ ਸਬਰ, ਸੰਤੋਖ, ਟੋਲਰੈਂਸ ਮਿਲਦਾ ਹੋਵੇ। ਕਦੀ ਅਸੀਂ ਦੇਖਦੇ ਪਏ ਹਾਂ ਸਾਡੇ ਘਰਾਂ ਵਿੱਚ ਬੱਚੇ ਮਾਂ ਪਿਓ ਨਾਲ ਬੈਠਣ ਨੂੰ ਤਿਆਰ ਨਹੀਂ ਨੇ।
ਆਪਣੇ ਦੋਸਤਾਂ ਮਿੱਤਰਾਂ ਨਾਲ ਜਦੋਂ ਸੈੱਲ ਫੋਨ ਤੇ ਗੱਲ ਕਰ ਰਹੇ ਹੋਣਗੇ ਤਾਂ ਬੜੇ ਆਰਾਮ ਨਾਲ ਗੱਲ ਕਰ ਰਹੇ ਹੋਣਗੇ, ਖਿੜੇ ਮੱਥੇ ਗੱਲ ਕਰ ਰਹੇ ਹੋਣਗੇ। ਵਿੱਚੋਂ ਜਦੋਂ ਮੰਮੀ ਪਾਪਾ ਆਵਾਜ਼ ਮਾਰਨਗੇ, ਅੱਛਾ ਨਾ ਚੁੱਪ ਪਲੀਜ਼, ਜਬ ਵੀ ਘਰ ਆਤੇ ਹੈਂ ਆਪ ਆਪਣਾ ਲੈਕਚਰ ਸ਼ੁਰੂ ਕਰ ਦੇਤੇ ਹੋ। ਮਾਂ ਪਿਓ ਹੈਰਾਨ ਰਹਿ ਜਾਂਦੇ ਨੇ, ਕਿਹੜੀ ਹੱਟੀ, ਕਿਹੜਾ ਬਾਜ਼ਾਰ, ਕਿਹੜਾ ਸਕੂਲ, ਕਿਹੜਾ ਕਾਲਜ, ਕਿਹੜਾ ਟੀਵੀ, ਕਿਹੜਾ ਮੈਸੇਜ ਇਹਨਾਂ ਨੂੰ ਦਈਏ ਤਾਂ ਕਿ ਇਹ ਮਾਂ ਪਿਓ ਦੀ ਗੱਲ ਬਰਦਾਸ਼ਤ ਕਰ ਸਕਣ। ਪਰ ਜਿਹੜਾ ਅੰਦਰ ਦੀ ਗੱਲ ਸੁਣਦਾ ਹੈ ਨਾ, ਇਸ ਸਬਜੈਕਟ ਮੁਤਾਬਕ ਅੰਦਰ ਦੀ ਆਵਾਜ਼ ਨੂੰ ਸੁਣਦਾ ਹੈ, ਅੰਦਰ ਦੇ ਬਾਜ਼ਾਰ ਵਿੱਚ ਫ੍ਰੀ ਮਾਲ ਮਿਲਦਾ ਹੈ, ਸਹਿਜ ਦਾ, ਸੰਤੋਖ ਦਾ, ਟੋਲਰੈਂਸ ਦਾ, ਸਬਰ ਦਾ, ਵੱਡਿਆਂ ਦੇ ਸਤਿਕਾਰ ਦਾ, ਮੰਮੀ ਪਾਪਾ ਦੇ ਗ੍ਰੈਟੀਟਿਊਡ ਦਾ। ਇਹਨਾਂ ਨੇ ਮੈਨੂੰ ਜੰਮਿਆ, ਮੇਰੇ ਇਹਨਾਂ ਵਾਸਤੇ ਵੀ ਕੁਝ ਫਰਜ਼ ਨੇ, ਮੈਨੂੰ ਇਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ। ਆਪੇ ਆਦਤ ਪੈ ਜਾਏਗੀ ਸੁਣਨ ਦੀ ਵੀ, ਉਹਨਾਂ ਕੋਲ ਬੈਠਣ ਦੀ ਵੀ, ਉਹਨਾਂ ਦਾ ਹਾਲ ਚਾਲ ਪੁੱਛਣ ਦੀ ਵੀ। ਔਰ ਉਹ ਪੈਸਾ ਨਹੀਂ ਮੰਗਦੇ ਨੇ, ਉਹ ਇਹ ਨਹੀਂ ਕਹਿੰਦੇ ਆ ਕੇ ਮੇਰੇ ਕੋਲ ਬੈਠ ਕੇ ਮੇਰੇ ਗੋਡੇ ਘੁੱਟ। ਉਹ ਸਿਰਫ ਇਤਨਾ ਹੀ ਚਾਹੁੰਦੇ ਨੇ, ਸਵੇਰੇ ਸ਼ਾਮ ਫਤਿਹ ਹੀ ਬੁਲਾ ਦਿਆ ਕਰ, ਹੱਸ ਕੇ ਮਿਲ ਹੀ ਲਿਆ ਕਰ। ਸਾਡੇ ਕੋਲ ਸਮਾਂ ਨਹੀਂ ਹੈ। ਸਾਧ ਸੰਗਤ ਜੀ, ਇਹ ਸਾਰਾ ਜਿਤਨਾ ਬਾਜ਼ਾਰ ਚੰਗੇ ਗੁਣਾਂ ਦਾ ਹੈ ਨਾ, ਇਹ ਹੱਟੀ ਅੰਦਰ ਲੱਗੀ ਹੋਈ ਹੈ। ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ। ਅਸੀਂ ਇੱਕ ਸੈਮੀਨਾਰ ਕੀਤਾ ਸੀ ਸੱਚਾ ਸੌਦਾ, ਔਰ ਅਸੀਂ ਉਹਦੇ ਵਿੱਚ ਵਿਚਾਰਿਆ ਸੀ ਕਿ ਸੱਚਾ ਸੌਦਾ ਕੀ ਹੁੰਦਾ ਹੈ। ਔਰ ਸੱਚਾ ਸੌਦਾ ਹੁੰਦਾ ਹੈ ਜਦੋਂ ਅਸੀਂ ਹਿਸਟਰੀ ਸੁਣੀ ਹੋਈ ਹੈ, ਗੁਰੂ ਪਾਤਸ਼ਾਹ ਨੇ 20 ਰੁਪਏ ਦੇ ਨਾਲ ਉਹਨਾਂ ਦੇ ਨਾਲ ਲੰਗਰ ਵਰਤਾਇਆ ਤਾਂ ਉਹਨਾਂ ਨੂੰ ਸੱਚਾ ਸੌਦਾ ਕੀਤਾ। ਪਰ ਗੁਰੂ ਪਾਤਸ਼ਾਹ ਕਹਿੰਦੇ ਨੇ ਚੰਗੇ ਗੁਣਾਂ ਦਾ ਵਪਾਰ ਕਰੇ, ਸੱਚ ਵਪਾਰ ਕਰੋ ਵਪਾਰੀ ਦਰਗਾਹ ਨਿਭੈ ਖੇਪ ਤੁਮਾਰੀ। ਜੋ ਤੂੰ ਚੰਗੇ ਚੰਗੇ ਗੁਣਾਂ ਦਾ ਵਪਾਰ ਕਰਦਾ ਹੈ ਨਾ, ਤਾਂ ਇਹਨੂੰ ਆਪਣੇ ਜੀਵਨ ਤੇ ਜਦੋਂ ਢੁਕਾਉਂਦਾ ਹੈ ਔਰ ਢੁਕਾਉਣ ਤੋਂ ਬਾਅਦ ਆਪਣਾ ਸੁਭਾਅ ਠੀਕ ਕਰ ਲੈਂਦਾ ਹੈ ਔਰ ਡੇ ਬਾਈ ਡੇ ਠੀਕ ਕਰਦਾ ਰਹਿੰਦਾ ਹੈ ਔਰ ਲੋਕਾਂ ਦੇ ਨਾਲ ਚੰਗਾ ਬਿਹੇਵ ਕਰਦਾ ਹੈ, ਇਹਨੂੰ ਸੱਚਾ ਸੌਦਾ ਕਹਿੰਦੇ ਨੇ। ਇਸ ਸੱਚੇ ਸੌਦੇ ਦੀ ਹੱਟੀ ਅੰਦਰ ਲੱਗੀ ਹੋਈ ਹੈ। ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ, ਰਤਨਾ ਵਰਗੀ ਖਾਨ ਅੰਦਰ ਭੰਡਾਰ ਲੱਗਾ ਹੋਇਆ। ਫਿਰ ਮੈਂ ਇੱਕ ਮਿੰਟ ਰੁਕ ਕੇ ਗੱਲ ਸਾਂਝ ਕਰਨਾ। ਜਿਸ ਇਨਸਾਨ ਨੂੰ ਅੰਦਰ ਦੇ ਭੰਡਾਰ ਦਾ ਨਹੀਂ ਪਤਾ, ਉਹਦਾ ਧਿਆਨ ਦੂਜਿਆਂ ਵੱਲ ਪਏਗਾ, ਉਹ ਦੂਜਿਆਂ ਦਾ ਨੁਕਸ ਕੱਢੇਗਾ, ਉਹ ਦੂਜਿਆਂ ਦੀਆਂ ਗਲਤੀਆਂ ਦਿਨ ਰਾਤ ਲੱਭਦਾ ਰਹੇਗਾ, ਲਿਖ ਲਿਖ ਕੇ ਲੱਭਦਾ ਰਹੇਗਾ, ਡਾਇਰੀਆਂ ਬਣਾ ਬਣਾ ਕੇ ਲੱਭਦਾ ਰਹੇਗਾ, ਦਿਮਾਗ ਅੰਦਰ ਰੱਖੇਗਾ ਫਲਾਣਾ ਕਿੱਥੇ ਗਲਤ ਹੈ, ਫਲਾਣਾ ਕਿੱਥੇ ਗਲਤ ਹੈ, ਫਲਾਣਾ ਕਿੱਥੇ ਗਲਤ ਹੈ। ਕਿਉਂ? ਕਿਉਂਕਿ ਉਹਦਾ ਧਿਆਨ ਆਪਣੇ ਅੰਦਰ ਦੇ ਭੰਡਾਰ ਤੋਂ, ਰਤਨ ਦੇ ਭੰਡਾਰ ਤੋਂ ਹਟ ਗਿਆ ਹੈ, ਐਸਕੇਪ ਹੋ ਚੁੱਕਾ ਹੈ।
ਜਿਹਦਾ ਫੋਕਸ ਆਪਣੇ ਭੰਡਾਰ ਵੱਲ ਲੱਗ ਜਾਏਗਾ, ਉਹਦੀ ਦੂਜਿਆਂ ਪਾਸ ਵੱਲੋਂ ਅੱਖ ਹਟ ਜਾਏਗੀ, ਉਹਨੂੰ ਸਮਝ ਆ ਜਾਏਗੀ ਨਿੰਦਾ ਭਲੇ ਕਿਸੇ ਕੀ ਨਾਹੀ, ਕਰ ਨਾ ਸੁਣੇ ਕਾਹੂ ਕੀ ਨਿੰਦਾ। ਉਹ ਮੈਂ ਵਿਹਲਾ ਨਹੀਂ ਆ, ਮੇਰੇ ਕੋਲ ਟਾਈਮ ਨਹੀਂ ਹੈ ਕਿਸੇ ਦੀ ਨਿੰਦਾ ਕਰਨ ਦਾ, ਕਿਸੇ ਦੇ ਔਗੁਣ ਲੱਭਣ ਦਾ ਸਮਾਂ ਨਹੀਂ ਹੈ। ਕਿਉਂ? ਕਿਉਂਕਿ ਮੈਂ ਆਪਣੇ ਅੰਦਰ ਦੇ ਅਨਲਿਮਿਟਿਡ ਬੇਅੰਤ ਭੰਡਾਰ ਦੇ ਵਿਚਕਾਰ ਮਸਤ ਹਾਂ। ਔਰ ਜੋ ਇਸ ਨੂੰ ਲੈਂਦਾ ਹੈ ਉਹ ਦੁਨੀਆ ਔਰ ਸਮਾਜ ਵੱਲੋਂ ਅਵੇਸਲਾ ਨਹੀਂ ਹੋ ਜਾਂਦਾ, ਇਸ ਨੂੰ ਲੈ ਕੇ ਦੁਨੀਆ ਔਰ ਸਮਾਜ ਨੂੰ ਸਵਾਰਨ ਦੇ ਕੰਮਾਂ ਵਿੱਚ ਮਸਤ ਹੋ ਜਾਂਦਾ ਹੈ। ਸਵਾਰਨ ਦੇ, ਨਿੰਦਾ ਕਰਨ ਦੇ ਨਹੀਂ, ਲੋਕਾਂ ਨੂੰ ਸਿੱਧਾ ਕਰਨ ਦੇ ਨਹੀਂ। ਸਾਡੇ ਚੋਂ ਜਿਹੜੇ ਲੋਕੀ ਠੀਕ ਕਾਰ ਚਲਾਉਂਦੇ ਨੇ, ਉਹ ਦੂਜਿਆਂ ਨੂੰ ਗਲਤ ਕਾਰ ਵੇਲੇ ਬੈਡ ਲੈਂਗੁਏਜ ਔਰ ਮੰਦੇ ਮੰਦੇ ਕਮੈਂਟਸ ਪਾਸ ਕਰਦੇ ਰਹਿੰਦੇ ਨੇ। ਇੱਕੋ ਹੀ ਤਰੀਕਾ ਹੈ, ਕਾਰਾਂ ਗਲਤ ਚਲਾਉਣ ਵਾਲੇ ਚਲਾਉਂਦੇ ਰਹਿਣਗੇ, ਮੈਨੂੰ ਆਪਣੀ ਕਾਰ ਸਿੱਧੀ ਚਲਾਉਣੀ ਹੈ, that's it. ਆਪਣੇ ਵੱਲ ਫੋਕਸ ਰੱਖਣਾ ਹੈ। ਅਸੀਂ ਕਿਸੇ ਗਲਤ ਕਾਰ ਚਲਾਉਣ ਵਾਲੇ ਨੂੰ ਦੇਖ ਕੇ ਆਪਣੀਆਂ ਕਾਰਾਂ ਗਲਤ ਨਹੀਂ ਚਲਾਉਂਦੇ ਹਾਂ। ਹਰ ਅਨਪੜ੍ਹ ਨੂੰ ਵੀ ਇਹ ਗੱਲ ਸਮਝ ਹੈ। ਸੱਚਾ ਸੌਦਾ ਹੱਟ ਸੱਚ ਰਤਨੀ ਭਰੇ ਭੰਡਾਰ, ਗੁਰ ਕਿਰਪਾ ਤੇ ਪਾਈਐ ਜੇ ਦੇਵੈ ਦੇਵਨਹਾਰ। ਸਾਧ ਸੰਗਤ ਜੀ, ਜੋ ਮਨ ਸਤਿਗੁਰ ਦੀ ਮੱਤ ਕਿਰਪਾ ਨੂੰ ਲੈਂਦਾ ਹੈ, ਬਾਰ-ਬਾਰ ਅਸੀਂ ਇੱਕ ਇੱਕ ਕੀਮਤੀ ਗੁਰਮਤ ਦੇ ਨੁਕਤੇ ਨੂੰ, ਮਾਈਲਸਟੋਨ ਨੂੰ, ਉਸ ਦੇ ਸੱਚ ਦੇ ਨਿਸ਼ਾਨ ਨੂੰ ਅਸੀਂ ਬਾਰ-ਬਾਰ ਡਿਸਕਸ ਕਰਦੇ ਹਾਂ ਕਿ ਗੁਰਮਤ ਦੇ ਪ੍ਰਿੰਸੀਪਲਸ ਨੇ। ਇਹ ਗੁਰਮਤ ਦਾ ਪ੍ਰਿੰਸੀਪਲ ਨਹੀਂ ਹੈ ਕਿ ਰੱਬ ਕਿਰਪਾ ਕਰੇਗਾ ਤਾਂ ਮੈਨੂੰ ਸੁਮੱਤ ਆਏਗੀ, ਰੱਬ ਕਿਰਪਾ ਕਰੇਗਾ ਤਾਂ ਸਿੱਧੇ ਰਾਹ ਪਾ ਲੇਗਾ। ਜਦ ਕਿ ਗੁਰਮਤ ਦਾ ਕਿਰਪਾ ਦਾ ਕਨਸੈਪਟ ਸ਼ੁਰੂ ਹੁੰਦਾ ਹੈ ਏਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਗੁਰੂ ਦੀ ਮੱਤ ਜਿਹੜੀ ਹੈ ਨਾ, ਪ੍ਰਸਾਦ, ਪ੍ਰਸਾਦ ਨੂੰ ਕਿਰਪਾ, ਗ੍ਰੇਸ, ਬਖਸ਼ਿਸ਼ ਕਹਿੰਦੇ ਨੇ। ਜਦੋਂ ਮੈਂ ਗੁਰੂ ਦੀ ਮੱਤ ਨੂੰ ਲੈ ਕੇ ਆਪਣੇ ਤੇ ਅਪਲਾਈ ਕਰਦਾ ਹਾਂ, ਇਸ ਨੂੰ ਕਿਰਪਾ ਕਹਿੰਦੇ ਨੇ। ਗੁਰੂ ਦੀ ਕਿਰਪਾ, ਬਖਸ਼ਿਸ਼, ਬਾਰਿਸ਼ ਆਲਵੇਜ਼ ਹੋ ਰਹੀ ਹੈ। ਦਰਅਸਲ ਮੈਂ ਭਾਂਡਾ ਆਪਣਾ ਸਿੱਧਾ ਕਰਨ ਵਾਸਤੇ ਮਨ ਨਹੀਂ ਬਣਾਇਆ ਹੋਇਆ, ਭਾਵ ਨਹੀਂ ਹੈ, ਇਮੋਸ਼ਨ ਨਹੀਂ ਹੈ, ਅੰਦਰ ਇੰਟਰਸਟ ਹੀ ਨਹੀਂ ਹੈ, ਵੈਲਿਊ ਹੀ ਨਹੀਂ ਹੈ। ਜਿਸ ਦਿਨ ਹੋ ਜਾਏਗੀ, ਜਿਨ ਕੋ ਭਾਂਡੇ ਭਾਉ ਤਿਨਾ ਸੁਵਾਰਸੀ। ਗੁਰੂ ਨਹੀਂ ਕਹਿ ਰਿਹਾ ਨਹੀਂ ਤੈਨੂੰ ਭਾਉ ਹੈ ਨਹੀਂ ਹੈ, ਮੈਂ ਤੈਨੂੰ ਸਵਾਰਨਾ ਹੈ, ਜ਼ਬਰਦਸਤੀ ਸਵਾਰਨਾ ਹੈ, ਕੰਨ ਫੜ ਕੇ ਸਵਾਰਨਾ ਹੈ। ਨੋ, ਸਾਧ ਸੰਗਤ, ਗੁਰਮਤ ਦਾ ਕਨਸੈਪਟ ਨਹੀਂ ਹੈ ਕਿ ਰੱਬ ਕਿਰਪਾ ਕਰੇਗਾ, ਗੁਰੂ ਕਿਰਪਾ ਕਰੇਗਾ ਤੇ ਮੈਂ ਚੇਂਜ ਹੋਊਂਗਾ। ਗੁਰਮਤ ਦਾ ਕਨਸੈਪਟ ਹੈ ਜੇ ਤੂੰ ਆਪਣੇ ਤੇ ਉਹਦੀ ਮੱਤ ਲੈ ਕੇ ਕਿਰਪਾ ਕਰਾਉਣਾ ਚਾਹੁੰਦਾ ਹੈ, then ਤੈਨੂੰ ਆਪਣੀ ਪਿੱਠ ਤੋਂ ਗੁਰੂ ਵੱਲ ਮੁਖ ਕਰਨਾ ਪਵੇਗਾ।
ਤੂੰ ਮੂਧਾ ਬੈਠਾ ਹੋਇਆ ਹੈ, ਤੇਰਾ ਭਾਂਡਾ ਪੁੱਠਾ ਤੂੰ ਰੱਖਿਆ ਹੋਇਆ ਹੈ। ਭਾਂਡਾ ਅੱਛਾ ਸੋਏ ਜੋ ਤਿਸ ਭਾਵਸੀ, ਭਾਂਡਾ ਅਤ ਮਲੀਨ ਧੋਤਾ ਅੱਛਾ ਨਾ ਹੋਏਸੀ। ਗੁਰੂ ਦੁਆਰੇ ਹੋਏ ਸੋਝੀ ਪਾਇਸੀ, ਏਤ ਦੁਆਰੇ ਧੋਏ। ਧੋਇਆ ਕਰ ਕੀ ਔਗੁਣ, ਮੈਲ, ਪਾਪ, ਕਿਲਵਿਖ, ਬੈਡ ਹੈਬਿਟਸ, ਇਹ ਦੁਆਰੇ ਧੋਏ ਅੱਛਾ ਹੋਏਸੀ। ਕਿਸ ਤਰ੍ਹਾਂ ਮੈਲੇ ਅੱਛੇ ਕਾ ਵਿਚਾਰ ਆਪ ਵਰਤਾਇਸੀ, ਸਤਿਗੁਰ ਤੈਨੂੰ ਸਮਝਾ ਦੇਗਾ ਚੰਗਾ ਕੀ ਹੈ ਤੇ ਮੰਦਾ ਕੀ ਹੈ। ਸਤਿ ਇਤਨਾ ਸਿੰਪਲ ਹੈ ਗੁਰਮਤ ਦੀ ਥਿਉਰੀ, ਕਾਮਨ ਮੈਨ ਦੁਨੀਆ ਦਾ ਕੋਈ ਵੀ ਸਮਝ ਸਕਦਾ ਹੈ, ਕੋਈ ਵੀ ਦੁਨੀਆ ਦਾ ਕਾਮਨ ਮੈਨ ਆਪਣੇ ਤੇ ਅਪਲਾਈ ਕਰ ਸਕਦਾ ਹੈ, ਕਿਉਂਕਿ ਇਹ ਯੂਨੀਵਰਸਲ ਟਰੂਥ ਹੈ ਔਰ ਯੂਨੀਵਰਸਲ ਟਰੂਥ ਨੂੰ ਸਤਿਗੁਰ ਕਹਿੰਦੇ ਨੇ। ਔਰ ਸਤਿਗੁਰ ਕੇਵਲ ਸਿੱਖਾਂ ਦਾ ਨਹੀਂ ਹੁੰਦਾ, ਸਤਿਗੁਰ ਸਾਰੀ ਦੁਨੀਆ ਦਾ ਹੈ, ਬਸ਼ਰਤੇ ਜੋ ਗੁਰੂ ਦੀ ਕਿਰਪਾ ਮੱਤ ਸਤਿਗੁਰ ਨੂੰ ਲੈਣਾ ਚਾਹੁੰਦਾ ਹੋਵੇ। ਅੱਜ ਇਤਨਾ ਕੀਮਤੀ ਸਾਡਾ ਟੌਪਿਕ ਹੈ ਇਸ ਪ੍ਰਕਾਸ਼ ਉਤਸਵ ਤੇ ਕਿ ਇਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਪੰਕਤੀ ਕੋਟ ਕੀਤੀ ਜਾਂਦੀ ਹੈ, ਨੋਨ ਹੈ, ਪਰ ਇੱਕ ਟੌਪਿਕ ਗੁਰਮਤ ਅੰਦਰ ਹੈ ਕੀ? ਅੰਦਰ ਤੇਰੇ ਰੱਬ ਜੀ ਵਸਦੇ ਨੇ, ਉਹਨਾਂ ਦੇ ਥਰੂ ਤੈਨੂੰ ਸੱਚਾ ਹੱਟੀ ਚੋਂ ਚੰਗੇ ਗੁਣ ਮਿਲ ਸਕਦੇ ਨੇ। ਗੁਰ ਕਿਰਪਾ ਤੇ ਪਾਈਆਂ ਜੇ ਦੇਵੈ ਦੇਵਨਹਾਰ। ਇਹ ਦੇਵੈ ਕੌਣ ਹੈ? ਰੱਬ ਜੀ ਨੇ ਤੇ ਔਰ ਵੀ ਗੁਰ ਪ੍ਰਸਾਦ ਕੀਤੀ ਹੋਈ ਹੈ, ਦੇ ਹੀ ਰਹੇ ਨੇ। ਪਰ ਜੇ ਮੇਰਾ ਮਨ ਲੈ ਕੇ ਆਪਣੇ ਇੰਦਰੇ ਗਿਆਨ ਇੰਦਰਿਆਂ ਨੂੰ ਦੇਣਾ ਚਾਹੁੰਦਾ ਹੈ ਤਾਂ ਮਾਨੋ ਮੇਰਾ ਮਨ ਮੇਰੇ ਤੇ ਦਇਆ ਕਰਦਾ ਹੈ। ਜੇ ਦਇਆ ਨਹੀਂ ਕਰਦਾ ਹੈ ਤਾਂ ਇਸ ਮਨ ਨੂੰ ਪੁੱਛਿਆ ਜਾ ਰਿਹਾ, ਏਤੀ ਮਾਰ ਪਈ ਕੁਰਲਾਣੇ, ਏਤੀ ਮਾਰ ਪਈ ਤੈਂ ਕੀ ਦਰਦ ਨਾ ਆਇਆ, ਤੈਂ ਕੀ ਦਰਦ ਨਾ ਆਇਆ। ਮੈਨੂੰ ਇੰਨੀ ਮਾਰ ਪੈ ਰਹੀ ਹੈ, ਮੈਂ ਦਿਨ ਰਾਤ ਸੜਦਾ ਬਲਦਾ ਰਹਿੰਦਾ, ਮੈਂ ਦਿਨ ਰਾਤ ਦੁਖੀ ਰਹਿੰਦਾ। ਓਏ ਮੇਰੇ ਮਨ, ਤੈਨੂੰ ਸਮਝ ਹੀ ਨਹੀਂ ਆ ਰਹੀ, you do not realise, ਤੈਨੂੰ ਮੇਰੇ ਤੇ ਤਰਸ ਹੀ ਨਹੀਂ ਆਉਂਦਾ। ਮੇਰੀ ਸਾਰੀ ਬਾਡੀ ਨੂੰ ਤੂੰ ਦੁਖੀ ਕੀਤਾ ਹੋਇਆ ਹੈ। ਕਦੇ ਮੇਰੀਆਂ ਭਵਾਂ ਚੜ੍ਹ ਜਾਂਦੀਆਂ, ਕਦੇ ਮੇਰਾ ਨਿੰਦਾ ਸੁਣਨ ਤੇ ਜੀ ਕਰਦਾ ਹੈ, ਕਦੇ ਮੇਰੀ ਜੀਭ ਸਵਾਦਾਂ ਦੇ ਚੱਕਰਾਂ ਵਿੱਚ ਪਈ ਰਹਿੰਦੀ ਹੈ। ਮੈਂ ਦਿਨ ਰਾਤ ਪੱਬ ਤੇ ਡਾਂਸ ਕਰ ਕਰਕੇ ਸ਼ਰਾਬਾਂ ਪੀ ਕੇ ਦੁਖੀ ਰਹਿੰਦਾ ਵਾਂ। ਮੈਨੂੰ ਸਮਝ ਹੀ ਨਹੀਂ ਆ ਰਹੀ ਤੂੰ ਕਿਉਂ ਮੈਨੂੰ ਇਤਨਾ ਭਟਕਾਇਆ ਹੋਇਆ ਹੈ। ਸਾਧ ਸੰਗਤ ਜੀ, ਹੁਣ ਬਹੁਤ ਧਿਆਨ ਨਾਲ ਤੁਸੀਂ ਪ੍ਰਚਾਰਕਾਂ ਨੂੰ ਸੁਣਨਾ। ਪ੍ਰਚਾਰਕ ਪਤਾ ਕੀ ਕਹਿੰਦੇ ਨੇ? I cannot say they are right or wrong, but I understand ਕਿ ਗੁਰਮਤ ਅਨੁਸਾਰ ਇਸ ਤਰ੍ਹਾਂ ਨਹੀਂ ਹੈ ਕਿ ਰੱਬ ਜੀ ਨੇ ਮਾਇਆ ਖਿਲਾਰੀ ਹੋਈ ਹੈ ਮਨੁੱਖ ਨੂੰ ਭਟਕਾਉਣ ਵਾਸਤੇ।
ਮੈਂ ਆਮ ਦੁਨਿਆਵੀ ਮੰਮੀ ਪਾਪਾ ਨੂੰ ਪੁੱਛਦਾ, ਤੁਸੀਂ ਘਰੋਂ ਆਪਣੇ ਬੱਚੇ ਨੂੰ ਸਕੂਲ ਤੋਂ ਲੈ ਕੇ ਕਾਲਜ ਤੋਂ ਲੈ ਕੇ ਕੰਮ ਤੱਕ ਭੇਜਦੇ ਹੋ, ਕਿਸ ਗੁੱਡ ਵਿਸ਼ ਦੇ ਨਾਲ ਭੇਜਦੇ ਹੋ ਕਿ ਰਸਤੇ 'ਚ ਇਹਨੂੰ ਮੁਸੀਬਤਾਂ ਆਉਣ, ਜੇ ਨਾ ਆਉਣ ਤਾਂ ਅਸੀਂ ਰਸਤੇ 'ਚ ਕੰਡੇ ਖਿਲਾਰ ਦਿਆਂਗੇ? ਰਾਦਰ ਸਾਡੇ ਮੰਮੀ ਪਾਪਾ ਘਰੋਂ ਕਹਿੰਦੇ ਨੇ, ਜਾ ਬੇਟਾ ਜਾ, ਸਾਰਾ ਦਿਨ ਤੂੰ ਜਿੱਥੇ ਰਵੇਂ ਸੁਖੀ ਰਵੇਂ, ਕਾਮਯਾਬੀ ਮਿਲੇ, ਸੁੱਖ ਮਾਣੇ, ਬੈਸਟ ਵਿਸ਼ਿਜ਼ ਦਿੰਦੇ ਨੇ। ਦੁਨਿਆਵੀ ਮੰਮੀ ਪਾਪਾ ਤੇ ਆਪਣੇ ਬੱਚੇ ਦੇ ਰਸਤੇ 'ਚ ਕੰਡੇ ਨਹੀਂ ਖਿਲਾਰਦੇ ਨੇ। How ਕਮ ਰੱਬ ਜੀ ਜਿਨ੍ਹਾਂ ਨੂੰ ਕਹਿੰਦੇ ਤੂੰ ਮੇਰਾ ਪਿਤਾ, ਤੂੰ ਹੈ ਮੇਰਾ ਮਾਤਾ, ਤੂੰ ਮੇਰਾ ਬੰਧਵ, ਤੂੰ ਮੇਰਾ ਭਰਾਤਾ। ਸਾਧ ਸੰਗਤ ਜੀ, ਇਹ ਗੱਲਾਂ ਕੋਈ ਸਾਂਝ ਨਹੀਂ ਕਰਦਾ ਕਿ ਪ੍ਰਚਾਰਕ ਜੀ ਇੱਥੇ ਬੈਠ ਕੇ ਇਹ ਕੀ ਕਹਿੰਦੇ ਪਏ ਹੋ ਕਿ ਰੱਬ ਨੇ ਮਾਇਆ ਖਿਲਾਰੀ ਹੋਈ ਹੈ ਮਨੁੱਖ ਨੂੰ ਭਟਕਾਉਣ ਵਾਸਤੇ। ਰੱਬ ਜੀ ਨਹੀਂ ਭਟਕਾਉਂਦੇ ਨੇ। ਰੱਬ ਕਨਸੈਪਟ ਗੁਰਮਤਿ ਅਨੁਸਾਰ ਹੈ, ਭਟਕੇ ਨੂੰ ਸਿੱਧੇ ਪਾਉਣ ਵਾਸਤੇ ਰੱਬ ਜੀ ਨੇ। ਜੋ ਭਟਕ ਗਿਆ ਹੈ, ਜਿਸ ਦਾ ਮਨ ਉਸ ਨੂੰ ਖੁਆਰ ਕਰਦਾ ਪਿਆ, ਉਹ ਕਿਹੜੇ ਰਾਹ ਟੁਰੇ, ਉਹ ਹਨੇਰੇ ਚੋਂ ਕਿਵੇਂ ਨਿਕਲੇ, ਉਹ ਖੂਹ ਚੋਂ ਕਿਵੇਂ ਨਿਕਲੇ, ਉਹ ਆਪਣੇ ਪੈਰ ਦਾ ਹਉਮੈ ਦਾ ਕੰਡਾ ਕਿਵੇਂ ਕੱਢੇ, ਉਹਦਾ ਕਨਸੈਪਟ ਸਤਿਗੁਰ ਹੈ, ਉਹਦਾ ਕਨਸੈਪਟ ਰੱਬ ਜੀ ਨੇ। ਰੱਬ ਜੀ ਨਹੀਂ ਭਟਕਾਉਂਦੇ ਨੇ, ਰੱਬ ਜੀ ਕੋਈ ਕੰਡੇ ਨਹੀਂ ਖਿਲਾਰਦੇ ਨੇ। ਕਿਉਂ? ਕਿਉਂਕਿ ਉਹ ਮਿੱਠ ਬੋਲੜੇ ਨੇ। ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਅਪਾਰ। ਇਸ ਪੰਕਤੀ ਤੋਂ ਪਹਿਲੀ ਗੁਰ ਕਿਰਪਾ ਤੇ ਪਾਈਅਨ ਜੇ ਦੇਵੈ ਦੇਵਣਹਾਰ। ਇਹਦਾ ਮਤਲਬ ਜੋ ਆਪਣੇ ਆਪ ਨੂੰ ਦੇਣਾ ਚਾਹੁੰਦਾ ਹੈ ਉਹ ਗੁਰੂ ਦੀ ਕਿਰਪਾ ਦੀ ਮੱਤ ਨੂੰ ਲੈਂਦਾ ਹੈ ਤੇ ਆਪਣੇ ਇੰਦਰੀਆਂ ਗਿਆਨ ਇੰਦਰੀਆਂ ਨੂੰ ਵੰਡਦਾ ਹੈ, ਆਪਣੇ ਅੱਖ ਨੱਕ ਕੰਨ ਨੂੰ ਸੁਨੇਹਾ ਦਿੰਦਾ ਹੈ। ਸੱਚਾ ਸੌਦਾ ਲਾਭ ਸਦਾ, ਖੱਟਿਆ ਨਾਮ ਅਪਾਰ। ਸੱਚੇ ਸੌਦੇ ਨਾਲ ਹਮੇਸ਼ਾ ਲਾਭ ਹੁੰਦਾ ਹੈ। ਸੋ ਲਾਹੇ ਦੇ ਮੈਕਸੀਮਮ ਕੰਮ ਕਰਨੇ ਚਾਹੀਦੇ ਹਨ। ਆਪਣੀ ਪੜਚੋਲ ਕਰਨਗੇ, ਮੇਰਾ ਸਾਰਾ ਦਿਨ, ਮੇਰਾ ਸਾਰਾ ਮਹੀਨਾ, ਮੇਰੀ ਸਾਰੀ ਜ਼ਿੰਦਗੀ ਕਿਸ ਤਰ੍ਹਾਂ ਜ਼ਾਇਆ ਜਾ ਰਹੀ ਹੈ, ਮੈਂ ਕਿਸ ਲਾਹੇ ਉੱਪਰ ਘਾਲੀਏ ਕਰ ਵੀ ਰਿਹਾ ਕਿ ਨਹੀਂ ਕਰ ਰਿਹਾ। ਵਿਖ ਵਿੱਚ, ਅਸੀਂ ਇਸ ਦਾ ਉਚਾਰਨ ਇਹ ਨਹੀਂ ਕਰ ਸਕਦੇ, ਵਿਖ ਵਿੱਚ ਅੰਮ੍ਰਿਤ, ਵਿੱਚ ਦੇ ਚੱਚੇ ਨੂੰ ਸਿਹਾਰੀ ਹੈ, ਵਿਖ ਵਿੱਚ। ਜੇ ਤੂੰ ਪੋਇਜ਼ਨਸ ਸੋਚ ਵਿੱਚ ਰਹਿੰਦਾ ਨਾ, ਵਿਕਾਰੀ ਖਿਆਲਾਂ ਵਿੱਚ ਰਹਿੰਦਾ, ਵਿਖ ਵਿੱਚ ਅੰਮ੍ਰਿਤ ਪ੍ਰਗਟਿਆ। ਤੂੰ ਮਨ ਦੀ ਪੋਇਜ਼ਨਸ ਜ਼ਹਿਰੀਲੀ ਸੋਚ ਵਿੱਚ ਰਹਿਣਾ ਹੈ, ਇੱਥੋਂ ਤੈਨੂੰ ਅੰਮ੍ਰਿਤ ਪ੍ਰਗਟ ਹੋ ਸਕਦਾ ਹੈ, ਜਿਹਨੂੰ ਅਸੀਂ ਗੁਰਮੁਖ ਨਾਦੰ ਕਹਿੰਦੇ ਹਾਂ। ਬਿਖ ਵਿੱਚ ਅੰਮ੍ਰਿਤ ਪ੍ਰਗਟਿਆ, ਕਰਮ ਪਿਆਵਣ ਹਾਰ। ਕਰਮ ਦਾ ਮਤਲਬ ਵਿਜ਼ਡਮ, ਤਤ ਗਿਆਨ ਦਾ ਅੰਮ੍ਰਿਤ ਪੀਵੋ ਤਾਂ ਕੂੜ ਦੇ ਬਦਲੇ ਅੰਦਰੋਂ ਅੰਮ੍ਰਿਤ ਪ੍ਰਗਟ ਹੋ ਜਾਂਦਾ ਹੈ। ਅੰਮ੍ਰਿਤ ਮੀਨਸ ਵਿਕਾਰਾਂ ਦੇ ਨਾਲ ਨਾ ਮਰਨ ਵਾਲੀ ਮੱਤ ਪ੍ਰਾਪਤ ਹੋ ਜਾਂਦੀ ਹੈ, ਇਟਰਨਲ ਅਵਸਥਾ ਪ੍ਰਾਪਤ ਹੁੰਦੀ ਹੈ। ਏਕ ਬੂੰਦ ਗੁਰ ਅੰਮ੍ਰਿਤ ਦੀਨੋ ਤਾਂ ਅਟਲ ਅਮਰ ਨਾ ਮੂਆ। ਕੌਣ? ਜਿਸ ਨੂੰ ਅੰਮ੍ਰਿਤ ਪ੍ਰਾਪਤ ਹੋਇਆ।
ਨਾਨਕ ਸੱਚ ਸਲਾਹੀਐ ਧਨ ਸਵਾਰਨ ਹਾਰ। ਐ ਮੇਰੇ ਮਨ, ਸਤਿਗੁਰ ਦੀ ਐਡਵਾਈਸ ਲੈ ਲੈ ਤਾਂ ਖੋਟ ਮੁੱਕ ਜਾਂਦੀ ਹੈ। ਧਨ ਸਵਾਰਨ ਹਾਰ, ਜਿਸ ਦੀ ਖੋਟ ਮੁੱਕ ਜਾਂਦੀ ਹੈ ਉਸ ਨੂੰ ਸਦਕੇ ਵਿੱਚ, ਸੁਭਾਗ ਵਿੱਚ ਚੰਗੇ ਗੁਣਾਂ ਦਾ ਧਨ ਪ੍ਰਾਪਤ ਹੁੰਦਾ ਹੈ। ਚੰਗੇ ਗੁਣਾਂ ਦਾ ਧਨ ਪ੍ਰਾਪਤ ਹੋਣਾ ਹੀ ਸੁਭਾਗ ਕਹਿਲਾਂਦਾ ਹੈ ਗੁਰਮਤਿ ਅਨੁਸਾਰ। ਚੰਗੇ ਭਾਗ ਵਡਭਾਗੀ ਹਰ ਸੰਗਤ ਪਾਵੈ, ਉਹ ਸੱਚ ਦੀ ਸੰਗਤ ਪ੍ਰਾਪਤ ਕਰਦਾ ਹੈ। ਹੁਣ ਕਹਿੰਦੇ ਨੇ ਨਾਨਕ ਸੱਚ ਸਲਾਹੀਐ ਧਨ ਸਵਾਰਨ ਹਾਰ, ਉਸ ਦਾ ਜੀਵਨ ਬਦਲ ਜਾਂਦਾ ਹੈ। ਪੌੜੀ, ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ। ਹੁਣ ਜਿਨ੍ਹਾਂ ਦੇ ਅੰਦਰ ਕੂੜ ਵਰਤ, ਜੇ ਉਹ ਅਭਾਗੇ ਹਨ, ਉਹਨਾਂ ਦੀ ਸੋਚ ਕੂੜੀ ਹੁੰਦੀ ਹੈ, ਉਹਨਾਂ ਨੂੰ ਸੱਚ ਭਾਉਂਦਾ ਨਹੀਂ ਹੈ। ਮੇਰੇ ਵੀਰ ਜੀ ਨੇ ਪ੍ਰੋਗਰਾਮ ਸ਼ੁਰੂ ਕਰਨ ਤੇ ਅਨਾਉਂਸਮੈਂਟ ਕੀਤੀ ਸੀ, ਕੂੜਿਆਰ ਕੂੜਿਆਰੀ ਜਾਏ ਰਲੇ। ਜਿਨ੍ਹਾਂ ਦੇ ਕੂੜੇ ਖਿਆਲ ਨੇ ਨਾ, ਉਹ ਜਿੱਥੇ ਵੀ ਜਾਣਗੇ ਨਾ, ਉਹ ਕੂੜੀਆਂ ਗੱਲਾਂ ਕਰਨਗੇ। ਫਰਜ਼ ਕਰੋ ਮੈਂ ਗੁਰਦੁਆਰੇ ਹੀ ਆ ਜਾਂ, ਮੈਂ ਗੁਰਦੁਆਰੇ ਆ ਕੇ ਲੱਭਾਂਗਾ ਭਾਈ ਸਾਹਿਬ ਦੀ ਕੀ ਗਲਤੀ ਹੈ, ਰਾਗੀ ਦੀ ਕੀ ਗਲਤੀ ਹੈ, ਗ੍ਰੰਥੀ ਸਾਹਿਬ ਦੀ ਕੀ ਗਲਤੀ ਹੈ, ਸੇਵਾਦਾਰ ਦੀ ਕੀ ਗਲਤੀ ਹੈ, ਪ੍ਰਬੰਧਕਾਂ ਦੀ ਕੀ ਗਲਤੀ ਹੈ। ਕਿੱਥੇ ਵਿਆਹ ਸ਼ਾਦੀ 'ਤੇ ਜਾਵਾਂਗਾ ਉੱਥੇ ਲੋਕਾਂ ਦੇ ਔਗੁਣ ਲੱਭਾਂਗਾ, ਹੋਰ ਕਿਧਰੇ ਜਾਵਾਂਗਾ ਉੱਥੇ ਉਹ ਔਗੁਣ ਲੱਭਾਂਗਾ। ਮੈਨੂੰ ਦਿਨ ਰਾਤ ਨਾ ਔਗੁਣ ਕੂੜ ਦੀ ਆਦਤ ਪਈ ਹੋਈ ਹੈ। ਕੂੜਿਆਰ ਕੂੜਿਆਰੀ ਜਾਏ ਰਲੇ, ਕਿਉਂਕਿ ਅੰਦਰ ਕੂੜ ਦੇ ਹੀ ਖਿਆਲ ਨੇ, ਉਹਨੂੰ ਕੂੜ ਪਸੰਦ ਆ, ਉਹਨੂੰ ਸੱਚ ਸੁਣਨ ਦੀ ਸ਼ੌਕ ਨਹੀਂ ਹੈ। ਸਾਧ ਸੰਗਤ, ਜੇ ਸੱਚ ਸੁਣਨ ਦਾ ਸ਼ੌਕ ਨਾ ਹੋਵੇ ਤਾਂ ਕੂੜ ਲੱਥਦੀ ਨਹੀਂ ਹੈ, ਆਪਣੀ ਜ਼ਿੱਦ ਪੂਰੀ ਹੋ ਜਾਂਦੀ ਹੈ, ਮੈਂ ਨਾ ਮਾਨੂ। ਜਿਨ੍ਹਾਂ ਅੰਦਰ ਕੂੜ ਵਰਤੈ ਸੱਚ ਨਾ ਭਾਵਈ। ਜੋ ਅਭਾਗਿਆਨ ਉਹਨਾਂ ਦੀ ਸੋਚ ਕੂੜੀ ਹੁੰਦੀ ਹੈ, ਉਹਨਾਂ ਨੂੰ ਸੱਚ ਪਸੰਦ ਨਹੀਂ ਆਉਂਦਾ। ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ। ਜਦੋਂ ਅਸੀਂ ਸਾਧ ਸੰਗਤ ਜੀ ਆਪਣੇ ਆਪ ਨੂੰ ਸਵਾਰਨ ਦੀ ਗੱਲ ਕਰਦੇ ਹਾਂ ਨਾ, ਤਾਂ gurbani ਕਹਿੰਦੀ ਹੈ ਆਪ ਸਵਾਰੈ ਮੈਂ ਮਿਲੈ, ਮੈਂ ਮਿਲਿਆ ਸੁਖ ਹੋਏ, ਜੇ ਤੂੰ ਮੇਰਾ ਹੋਏ ਰਹੇ ਫਰੀਦਾ, ਜੇ ਤੂੰ ਮੇਰਾ ਹੋਏ ਰਹੇ ਸਭ ਜਗ ਤੇਰਾ ਹੋਏ। ਇਹ gurbani ਦਾ ਫਰਮਾਨ ਹੈ ਕਿ you have to fix up yourself by the ਮੱਤ ਆਫ ਸਤਿਗੁਰ। ਸਾਧ ਸੰਗਤ ਜੀ, ਜਦੋਂ ਸਾਨੂੰ ਸੱਚ ਮਾਫਕ ਨਾ ਹੋਵੇ ਤਾਂ ਇਹਦਾ ਮਤਲਬ ਉਹ ਸਿੱਧਾ ਆਪਣੇ ਉੱਤੇ ਤੀਰ ਵੱਜ ਰਿਹਾ ਹੁੰਦਾ ਹੈ। ਇਸ ਕਰਕੇ ਅਸੀਂ ਬਹਾਨਾ ਲੱਭਦੇ ਹਾਂ ਦੂਜੇ ਦੀ ਨਿੰਦਾ ਕਰਨ ਦਾ, ਆਪਣੀ ਸਾਰੀ ਬੱਸ ਨੂੰ ਦੂਜੇ ਪਾਸੇ ਮੋੜਨ ਦਾ। ਆਪਣੀ ਪੜਚੋਲ ਕਰ ਰਿਹਾ ਵਾਂ ਮੈਂ, ਆਪਣੇ ਆਪ ਨੂੰ ਚੈੱਕ ਕਰਨਾ ਹੈ। ਸੋ ਕਹਿੰਦੇ ਨੇ, ਜੇ ਕੋ ਬੋਲੇ ਸੱਚ ਕੂੜਾ ਜਲ ਜਾਵਈ, ਕੂੜਿਆਰੀ ਰੱਜੈ ਕੂੜ ਜੋ ਵਿਸ਼ਟਾ ਕਾਗ ਖਾਵਈ। ਜਿਵੇਂ ਕਾਂ ਵਿਸ਼ਟਾ ਖਾਂਦਾ ਰਹਿੰਦਾ, ਕਾਂ ਕੀੜੇ ਨੂੰ ਤੁਸੀਂ ਵਿਸ਼ਟਾ ਚੋਂ ਕੱਢੋ ਨਾ, ਬਾਰ-ਬਾਰ ਉਧਰ ਨੂੰ ਹੀ ਜਾਏਗਾ। ਜਿਨ੍ਹਾਂ ਨੂੰ ਕੂੜ ਪਸੰਦ ਹੈ ਨਾ, ਉਹ ਕੂੜ ਦੀਆਂ ਗੱਲਾਂ ਕਰਨਗੇ। ਕੂੜਿਆਰੀ ਰੱਜੈ, ਉਹਨਾਂ ਨੂੰ ਰੱਜ ਆਉਂਦਾ ਹੈ ਕੂੜ ਦੀਆਂ ਗੱਲਾਂ ਕਰਕੇ। ਜਿਸ ਹਰ ਹੋਏ ਕਿਰਪਾਲ ਸੋ ਨਾਮ ਧਿਆਵਈ। ਜੋ ਆਪਣੇ ਆਪ ਤੇ ਦਇਆ ਕਰਦੇ ਨੇ, ਉਹ ਕੂੜੇ ਭਾਗ ਤੋਂ ਸੁਭਾਗ ਦਾ ਉੱਦਮ ਕਰਦੇ ਹਨ। ਉਹ ਆਪਣੇ ਤੇ ਕਿਰਪਾ ਕਰਾਉਣਾ ਚਾਹੁੰਦੇ ਨੇ। ਸਾਧ ਸੰਗਤ ਜੀ, ਕਿਰਪਾ ਧੱਕੇ ਨਾਲ ਨਹੀਂ ਕਰਾਈ ਜਾਂਦੀ। ਕਿਰਪਾ ਲੈਣ ਵਾਸਤੇ ਨਮਰਤਾ ਦਾ ਭਾਂਡਾ ਬਣਾਉਣਾ ਪੈਂਦਾ ਹੈ। ਕਿਰਪਾ ਦੀ ਬਾਰਿਸ਼ ਪੈ ਜਾਂਦੀ ਹੈ। ਭਾਂਡਾ ਮੂਧੇ ਤੋਂ ਸਿੱਧਾ ਕਰੀਦਾ, ਬਾਰਿਸ਼ ਪੈਣੀ ਹੋ ਜਾਂਦੀ ਹੈ। ਜੋ ਇਹ ਬਾਰਿਸ਼ ਪਵਾਉਣਾ ਚਾਹੁੰਦੇ ਨੇ, ਉਹ ਆਪਣੇ ਤੇ ਕਿਰਪਾ ਕਰਾਉਣਾ ਚਾਹੁੰਦੇ ਨੇ। ਭਾਂਡਾ ਉਹਨੇ ਸਿੱਧਾ ਕੀਤਾ ਔਰ ਸਿੱਧਾ ਕਰਨ ਤੇ ਕੀ ਹੋਇਆ? ਸੋ ਹਰ ਨਾਮ ਧਿਆਵਈ। ਉਹ ਅੰਦਰ ਦੇ ਸੱਚ ਜਿਹੜੇ ਗੁਰੂ ਦੇ ਮੁਖ ਤੋਂ ਨਿਕਲੀ ਬਾਤ ਹੈ, ਉਸ ਨੂੰ ਦ੍ਰਿੜ ਕਰਦੇ ਨੇ, ਉਸ ਅਨੁਸਾਰ ਜੀਂਦੇ ਨੇ ਔਰ ਆਪਣੇ ਇੱਕ ਇੱਕ ਗੁਣ ਵਿੱਚ ਰੱਬੀ ਗੁਣਾਂ ਨੂੰ ਭਰਦੇ ਜਾਂਦੇ ਨੇ। ਨਾਮ ਧਿਆਉਣਾ। ਹਰ ਗੁਰਮੁਖ ਨਾਮ ਅਰਾਧ ਕੂੜ ਪਾਪ ਲਹਿ ਜਾਵਈ। ਅੱਜ ਦੀ ਪੂਰੀ ਟਾਸਕ ਸੀ ਕਿ ਮੇਰੇ ਔਗੁਣ ਦੂਰ ਕਰ ਦਿਓ, ਮੈਨੂੰ ਫੋਰਚੂਨੇਟ ਬਣਾ ਦਿਓ। ਔਗੁਣਾ ਕਰਕੇ, ਮੈਲ ਕਰਕੇ, ਪਾਪ ਕਰਕੇ ਹਨੇਰੇ ਵਿੱਚ ਮੈਂ ਰਹਿੰਦਾ ਹਾਂ, ਇਹ ਮੇਰੇ ਮੰਦੇ ਭਾਗ ਨੇ। ਮੰਦੇ ਭਾਗਾਂ ਤੋਂ ਮੈਨੂੰ ਸੁਭਾਗੀ ਬਣਾ ਦਿਓ। ਸੁਭਾਗੀ ਬਣਨ ਦੀ ਮੈਨੂੰ ਅਕਲ ਨਹੀਂ ਸੀ, ਇਸ ਕਰਕੇ ਪਹਿਲੀ ਪੰਕਤੀ ਵਿੱਚ ਕਿਹਾ। ਸਾਧ ਸੰਗਤ ਜੀ, ਇੱਕ ਇੱਕ ਪੰਕਤੀ ਅਤੇ ਫਿਰ ਸ਼ਲੋਕ ਰਲ ਕੇ ਅਗਲੇ ਸ਼ਲੋਕ ਨਾਲ, ਅਤੇ ਉਹ ਰਲ ਕੇ ਪੌੜੀ ਦੇ ਨਾਲ ਔਰ ਪੌੜੀ ਦੇ ਰਹਾਉ ਦੇ ਨਾਲ ਰਲ ਕੇ ਪੂਰਾ ਟੌਪਿਕ ਇੰਟਰਲਿੰਕਡ ਹੁੰਦਾ ਹੈ। ਕਾਸ਼ ਇਸ ਤਰੀਕੇ ਨਾਲ ਵਿਆਖਿਆ ਹੋਇਆ ਕਰੇ ਕਿ ਪੂਰੇ ਸ਼ਬਦ ਵਿੱਚ ਕੰਟਰਾਡਿਕਸ਼ਨ ਕਿਧਰੇ ਨਹੀਂ ਹੈ। ਪੂਰੀ ਜਿਤਨੀ ਵਿਚਾਰ ਕੀਤੀ ਗਈ, ਕੋਈ ਕੰਟਰਾਡਿਕਸ਼ਨ ਨਹੀਂ ਹੈ। ਕੋਈ ਇੱਧਰ ਰਾਰੀਆਂ ਪਾਰੀਆਂ ਬਾਹਰ ਦੀਆਂ ਗੱਲਾਂ ਨਹੀਂ ਕੀਤੀਆਂ ਗਈਆਂ। ਇਹ ਬਾਣੀ ਦੀ ਬੜੀ ਗ੍ਰੇਟ ਸਿੰਪਲ ਬਣਤਰ ਹੈ। ਇਹ ਇਸ ਤਰੀਕੇ ਨਾਲ ਕੰਪਾਈਲ ਕੀਤੀ ਗਈ ਹੈ ਕਿ ਤੁਸੀਂ you can not drift ਅਵੇ, ਤੁਸੀਂ ਫੋਕਸਡ ਹੋ ਜਾਂਦੇ ਹੋ ਔਰ ਇੱਕ ਇੱਕ ਪੰਕਤੀ ਇੱਕ ਦੂਜੇ ਨਾਲ ਲਿੰਕ ਕਰਕੇ ਰੀਇਨਫੋਰਸ ਕਰਦੀ ਹੈ ਮੈਸੇਜ ਨੂੰ। ਗੁਰੂ ਪਾਤਸ਼ਾਹ ਕਹਿੰਦੇ ਨੇ, ਐ ਮੇਰੇ ਮਨ, ਗੁਰੂ ਦੇ ਮੁਖ ਤੋਂ ਨਿਕਲੀ ਬਾਤ, ਐਡਵਾਈਸ ਨੂੰ ਅਰਾਧ, ਆਪਣਾ ਸੁਭਾਗ ਬਣਾ ਲੈ। ਇਹੀ ਖੁਸ਼ ਨਸੀਬੀ ਹੈ, ਸਦਕੇ ਵਿੱਚ ਕੂੜੇ ਮੰਦੇ ਭਾਗ ਦੀ ਮੈਲ ਲੱਥ ਜਾਂਦੀ ਹੈ। ਹਰ ਗੁਰਮੁਖ ਨਾਮ ਅਰਾਧ ਕੂੜ ਪਾਪ ਲਹਿ ਜਾਵਈ।